ਤਾਂ ਤੁਸੀਂ ਦੇਖ ਰਹੇ ਹੋ ਰਵਨੀਤ ਸਿੰਘ ਬਿੱਟੂ ਪੂਰੀ Congress ਪਾਰਟੀ ਨਾਲ ਅੱਗੇ ਵਧ ਰਹੇ ਨੇ। ਤਾਲਾ ਲਾਉਣ ਦੀ ਗੱਲ ਕੀਤੀ ਗਈ ਸੀ, ਪੂਰਾ ਜੋਸ਼ ਹੈ Congress ਪਾਰਟੀ ਦੇ ਵਰਕਰਾਂ ਵਿੱਚ। ਤਾਂ ਦੇਖਦੇ ਹਾਂ ਤਾਲਾ ਲਾਉਣ 'ਚ ਕਾਮਯਾਬ ਹੋ ਸਕਣਗੇ ਜਾਂ ਨਹੀਂ ਹੋ ਸਕਣਗੇ। ਹਾਲਾਂਕਿ ਮੂਹਰੇ ਬੈਰੀਕੇਡਿੰਗ ਤੇ ਤਾਲਾ ਲਗਾਇਆ ਗਿਆ ਵਾ ਤੇ ਪੂਰਾ ਜੋਸ਼ ਨਜ਼ਰ ਆ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ, ਬੈਰੀਕੇਡਿੰਗ ਧੱਕੇ ਮਾਰੇ ਜਾ ਰਹੇ ਨੇ। ਰਵਨੀਤ ਬਿੱਟੂ ਵੀ ਅੱਗੇ ਵਧ ਰਹੇ ਨਜ਼ਰ ਆ ਰਹੇ ਨੇ। ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾਰ ਜ਼ਿਲ੍ਹਾ Congress ਦੇ ਪ੍ਰਧਾਨ। ਤਾਂ ਪੂਰਾ ਜੋਸ਼ ਨਜ਼ਰ ਆ ਰਿਹਾ, ਤਾਲੇ ਦਿਖਾਉਂਦੇ ਨਜ਼ਰ ਆ ਰਹੇ ਨੇ, ਸੰਗਲ ਦਿਖਾਉਂਦੇ ਨਜ਼ਰ ਆ ਰਹੇ ਨੇ, ਤਾਂ ਉੱਪਰ ਸੁੱਟੇ ਜਾ ਰਹੇ ਨੇ, ਸੰਗਲ ਦਿਖਾਉਂਦੇ ਨਜ਼ਰ ਆ ਰਹੇ ਨੇ। ਸਾਂਸਦ ਰਵਨੀਤ ਸਿੰਘ ਬਿੱਟੂ ਵੀ ਹੈ ਨਾਲ। ਤਾਂ ਪ੍ਰਦਰਸ਼ਨ ਦੇਖ ਸਕਦੇ ਹੋ Congress ਪਾਰਟੀ ਵੱਲੋਂ ਕੀਤਾ ਜਾ ਰਿਹਾ ਜਿਹੜਾ ਨਗਰ ਨਿਗਮ ਏ ਜ਼ੋਨ ਦੇ ਬਾਹਰ। ਤਾਂ ਬੈਰੀਕੇਡਿੰਗ ਟੱਪਣ ਦੀ ਕੋਸ਼ਿਸ਼ ਜਿਹੜੀ ਹੈ ਯੂਥ Congress ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਰਵਨੀਤ ਸਿੰਘ ਬਿੱਟੂ ਥੋੜਾ ਪਿੱਛੇ ਆ। ਤਾਂ ਨਗਰ ਨਿਗਮ ਦੀਆਂ ਚੋਣਾਂ ਨਾ ਹੋਣ ਕਰਕੇ ਤੇ ਲੋਕਾਂ ਦੀ ਖੱਜਲ ਖੁਆਰੀ ਨੂੰ ਲੈ ਕੇ Congress ਪਾਰਟੀ ਵੱਲੋਂ ਇਹ ਪ੍ਰਦਰਸ਼ਨ ਦੀ ਕਾਲ ਕੀਤੀ ਗਈ ਸੀ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਯੂਥ Congress ਦੀ ਆਗੂ ਵਰਕਰ ਜਿਹੜੇ ਨੇ ਉਹ ਬੈਰੀਕੇਡ ਟੱਪਣ ਦੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ। ਤਾਂ ਪੁਲਿਸ ਵੀ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਸਾਂਸਦ ਰਵਨੀਤ ਸਿੰਘ ਬਿੱਟੂ ਪਿੱਛੇ ਨੇ। ਭਾਰਤ ਭੂਸ਼ਣ ਆਸ਼ੂ, ਚੂੜੀਆਂ ਸੁੱਟੀਆਂ ਜਾ ਰਹੀਆਂ ਨੇ ਨਗਰ ਨਿਗਮ ਵਾਲੇ, ਚੂੜੀਆਂ ਸੁੱਟੀਆਂ ਜਾ ਰਹੀਆਂ ਨੇ, ਮਹਿਲਾਵਾਂ ਵੱਲੋਂ ਚੂੜੀਆਂ ਜਿਹੜੀਆਂ ਨੇ ਉਹ ਸੁੱਟੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਸੰਗਲ ਲੈ ਕੇ ਆਏ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾਰ ਜ਼ਿਲ੍ਹਾ Congress ਕਮੇਟੀ ਦੇ ਪ੍ਰਧਾਨ, ਨਾਲ ਸੰਜੇ ਤਲਵਾਰ ਨਜ਼ਰ ਆ ਰਹੇ ਨੇ। ਤਾਂ ਯੋਗੇਸ਼ ਹਾਂਡਾ ਬੈਰੀਕੇਡ ਤੇ ਚੜੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਨਾਲ ਪੂਰੀ ਤਰ੍ਹਾਂ ਜੋਸ਼ ਨਜ਼ਰ ਆ ਰਿਹਾ ਹੈ ਇਲੈਕਸ਼ਨਾਂ ਦਾ ਲੈ ਕੇ, ਕਿਉਂਕਿ ਮੌਜੂਦਾ ਸਰਕਾਰ ਵੱਲੋਂ Election ਨਹੀਂ ਕਰਵਾਈ ਗਈ ਤਾਂ ਦੂਜਾ ਕੌਂਸਲਰਾਂ ਦੀ ਜਿਹੜੀਆਂ ਪਾਵਰਾਂ ਖੋਹ ਕੇ ਐਮਐਲਏ ਕੋਲ ਦੇਤੀਆਂ ਨੇ। ਤਾਂ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਤਾਂ ਪੂਰੀ ਤਰ੍ਹਾਂ ਨਾਲ ਜੋਸ਼ ਨਜ਼ਰ ਆ ਰਿਹਾ। ਹਾਲਾਂਕਿ ਸਾਂਸਦ ਰਵਨੀਤ ਸਿੰਘ ਬਿੱਟੂ ਪਿੱਛੇ ਨੇ, ਰਵਨੀਤ ਸਿੰਘ ਬਿੱਟੂ ਪਿੱਛੇ ਨੇ ਹਲੇ। ਤਾਂ ਆਸ਼ੂ ਨਜ਼ਰ ਆ ਰਹੇ ਨੇ, ਭਾਰਤ ਭੂਸ਼ਣ ਆਸ਼ੂ, ਚੰਗੀ ਤਰ੍ਹਾਂ ਬੈਰੀਕੇਡਿੰਗ ਕੀਤੀ ਗਈ ਹੈ। ਸੰਜੇ ਤਲਵਾਰ ਜਿਹੜੇ ਨੇ ਉਹ ਅੱਗੇ ਵਧ ਰਹੇ ਨੇ। ਤਾਂ ਪੂਰਾ ਪ੍ਰਦਰਸ਼ਨ ਜਿਹੜਾ Congress ਪਾਰਟੀ ਵੱਲੋਂ ਕੀਤਾ ਜਾ ਰਿਹਾ, ਸੰਗਲ ਲੈ ਕੇ ਆਏ ਨੇ ਨਾਲ ਸਾਂਸਦ ਰਵਨੀਤ ਸਿੰਘ ਬਿੱਟੂ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਾਂਸਦ ਰਵਨੀਤ ਸਿੰਘ ਬਿੱਟੂ ਅੱਗੇ ਆ ਰਹੇ ਨੇ। ਤਾਂ ਪੂਰੀ ਤਰ੍ਹਾਂ ਨਾਲ ਜੋਸ਼ ਨਜ਼ਰ ਆ ਰਿਹਾ ਤੇ ਸੰਗਲ ਲੈ ਕੇ ਆਏ ਨੇ। ਸੰਗਲ ਸੰਜੇ ਤਲਵਾਰ ਦੇ ਹੱਥ 'ਚ ਫੜੇ ਹੋਏ ਨੇ। ਬੈਰੀਕੇਡ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਂਸਦ ਰਵਨੀਤ ਸਿੰਘ ਬਿੱਟੂ ਵੀ ਅੱਗੇ ਨੂੰ ਵਧ ਰਹੇ ਨੇ। ਤਾਂ ਤਾਲਾ ਲਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਬੈਰੀਕੇਡਿੰਗ ਨੂੰ ਪਹਿਲਾਂ ਹੀ ਬੰਦ ਕੀਤਾ ਗਿਆ, ਤਾਂ ਹੁਣ ਸਾਂਸਦ ਰਵਨੀਤ ਸਿੰਘ ਬਿੱਟੂ ਅੱਗੇ ਆ ਰਹੇ ਨੇ। ਜੋਗੇਸ਼ ਹਾਂਡਾ ਅੱਗੇ ਵਧ ਚੁੱਕੇ ਨੇ। ਤਾਂ ਪੁਲਿਸ ਵੱਲੋਂ ਹੀ ਪੂਰੀ ਤਿਆਰੀ ਕੀਤੀ ਗਈ ਹੈ। ਮੌਕੇ ਤੇ ਆਲਾ ਅਧਿਕਾਰੀ ਪਹੁੰਚੇ ਹੋਏ ਨੇ, ਡਿਪਟੀ ਕਮਿਸ਼ਨਰ ਪਹੁੰਚੇ ਹੋਏ ਨੇ, ਪੁਲਿਸ ਤਾਂ ਏਸੀਪੀ ਪਹੁੰਚੇ ਹੋਏ ਨੇ ਮੌਕੇ ਤੇ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਤਮਾਮ ਆਗੂ, ਤਮਾਮ ਪੁਲਿਸ ਅਫਸਰ ਪਹੁੰਚੇ ਹੋਏ ਨੇ। ਚੂੜੀਆਂ ਸੁੱਟੀਆਂ ਜਾ ਰਹੀਆਂ ਨੇ ਕਾਰਪੋਰੇਸ਼ਨ ਵੱਲ, ਕਾਰਪੋਰੇਸ਼ਨ ਵੱਲ ਚੂੜੀਆਂ ਸੁੱਟੀਆਂ। ਤਾਂ ਰਵਨੀਤ ਬਿੱਟੂ ਅੱਗੇ ਵਧੇ ਨੇ। ਤਾਂ ਜਿਸ ਤਰੀਕੇ ਨਾਲ ਤਾਲੇ ਲਾਉਣ ਦੀ ਗੱਲ ਕੀਤੀ ਗਈ ਸੀ, ਦੇਖਦੇ ਹਾਂ ਵੀ ਤਾਲਾ ਲਾਉਣ 'ਚ ਕਾਮਯਾਬ ਹੁੰਦੇ ਜਾਂ ਨਹੀਂ ਹੁੰਦੇ। ਤਾਂ ਸਾਂਸਦ ਰਵਨੀਤ ਸਿੰਘ ਬਿੱਟੂ ਅੱਗੇ ਵਧ ਰਹੇ ਨੇ।
ਸਾਂਸਦ ਰਵਨੀਤ ਸਿੰਘ ਬਿੱਟੂ ਅੱਗੇ ਵਧ ਰਹੇ। ਤਾਂ ਤੁਸੀਂ ਦੇਖ ਸਕਦੇ ਹੋ ਬਿੱਟੂ ਦੇ ਅੱਗੇ ਵਧਦੇ ਹੀ ਜਿਹੜਾ ਪੂਰੀ ਤਰ੍ਹਾਂ ਬੈਰੀਕੇਡ ਨੂੰ ਅੱਗੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਰਤ ਭੂਸ਼ਣ ਆਸ਼ੂ ਅੱਗੇ ਵਧਣਾ ਹੈ ਤਾਂ ਬੈਰੀਕੇਡ ਦੇ ਉੱਤੇ ਚੜ੍ਹ ਗਏ ਨੇ ਪ੍ਰਦਰਸ਼ਨਕਾਰੀ, ਬੈਰੀਕੇਡ ਉੱਤੇ ਚੜ੍ਹ ਗਏ ਨੇ ਤਾਂ ਪੂਰੀ ਤਰ੍ਹਾਂ ਨਾਲ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਵੀ ਪ੍ਰਦਰਸ਼ਨਕਾਰੀ ਅੱਗੇ ਨਾ ਵੱਧ ਸਕਣ। ਭਾਰਤ ਭੂਸ਼ਣ ਆਸ਼ੂ ਨਜ਼ਰ ਆ ਰਹੇ ਨੇ, ਤਾਂ ਭਾਰਤ ਭੂਸ਼ਣ ਆਸ਼ੂ ਧੱਕ ਰਹੇ ਨੇ ਅੱਗੇ ਨੂੰ, ਬੈਰੀਕੇਡ ਅੱਗੇ ਧੱਕਿਆ ਜਾ ਰਿਹਾ ਹੈ। ਸਾਂਸਦ ਰਵਨੀਤ ਸਿੰਘ ਬਿੱਟੂ ਵੀ ਨੇੜੇ ਆ ਗਏ ਨੇ, ਬੈਰੀਕੇਡ ਅੱਗੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਬੈਰੀਕੇਡ ਦਾ ਧੱਕ ਕੇ ਸਾਈਡ ਤੇ ਕਰ ਦਿੱਤਾ ਗਿਆ ਤੇ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਭਾਰਤ ਭੂਸ਼ਣ ਆਸ਼ੂ ਖਾਸ ਤੌਰ ਤੇ ਅੱਗੇ ਨੇ। ਰਵਨੀਤ ਸਿੰਘ ਬਿੱਟੂ ਬਿਲਕੁਲ ਬੈਰੀਕੇਡ ਦੇ ਕੋਲੇ ਪਹੁੰਚ ਗਏ ਨੇ। ਤਾਂ ਕੋਸ਼ਿਸ਼ ਪੂਰੀ ਹੈ ਕਿ ਬੈਰੀਕੇਡ ਨੂੰ ਹਟਾ ਕੇ ਕਾਰਪੋਰੇਸ਼ਨ ਦੇ ਅੰਦਰ ਤਾਲਾ ਲਾਇਆ ਜਾਵੇ। ਤਾਂ ਤਾਲਾ ਲੱਗ ਸਕੇਗਾ ਕਿ ਨਹੀਂ ਲੱਗ ਸਕੇਗਾ, ਵੱਡੀ ਵੱਡੀ ਅਪਡੇਟ ਆ। ਤਾਂ ਬੈਰੀਕੇਡ ਟੱਕ ਦਿੱਤਾ ਹੈ, ਬੈਰੀਕੇਡ ਭਗਾ ਕੇ ਪਰੇ ਮਾਰਿਆ Congress ਪਾਰਟੀ ਦੇ ਵਰਕਰਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਤਾਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। Congress ਨੇ ਇੱਕ ਬੈਰੀਕੇਡ ਭਗਾਤਾ ਤੇ ਅੱਗੇ ਤਾਲਾ ਲਾਉਣ 'ਚ ਕਾਮਯਾਬ ਹੁੰਦੇ ਨੇ ਕਿ ਨਹੀਂ, ਵੱਡਾ ਇੱਕ ਸਵਾਲ ਬਣਿਆ ਹੋਇਆ ਹੈ, ਵੱਡਾ ਸਵਾਲ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਰਾਜਧਾਨੀ ਟੀਵੀ ਤੇ ਕਿਸ ਤਰੀਕੇ ਨਾਲ Rajdhani TV ਤੇ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਬੈਰੀਕੇਡ ਇੱਕ ਟਪਾ ਦਿੱਤਾ ਗਿਆ, ਇੱਕ ਬੈਰੀਕੇਡ ਜਿਹੜਾ Congress ਪਾਰਟੀ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਵਿੱਚ ਬੈਰੀਕੇਡ ਇੱਕ ਹਟਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਰਾਜਧਾਨੀ ਟੀਵੀ ਦਾ ਸਿੱਧੀਆਂ ਤਸਵੀਰਾਂ, ਇੱਕ ਬੈਰੀਕੇਡ ਹਟਾ ਦਿੱਤਾ ਗਿਆ। ਰਵਨੀਤ ਸਿੰਘ ਬਿੱਟੂ ਮੌਕੇ ਤੇ ਨੇ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਮੌਕੇ ਤੇ ਇੱਕ ਬੈਰੀਕੇਡ ਹਟਾ ਦਿੱਤਾ ਗਿਆ। ਤਾਂ ਵੱਡਾ ਪ੍ਰਦਰਸ਼ਨ Congress ਪਾਰਟੀ ਵੱਲੋਂ ਉਲੀਕਿਆ ਗਿਆ। ਰਾਜਧਾਨੀ ਟੀਵੀ ਤੇ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਨਗਰ ਨਿਗਮ ਏ ਜ਼ੋਨ ਦੇ ਬਾਹਰ ਦੀਆਂ ਤਸਵੀਰਾਂ ਨੇ, ਏ ਜ਼ੋਨ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਸਾਂਸਦ ਰਵਨੀਤ ਸਿੰਘ ਬਿੱਟੂ ਖੁਦ ਅਗਵਾਈ ਕਰਦੇ ਨਜ਼ਰ ਆ ਰਹੇ ਨੇ। ਸਿੱਧੀਆਂ ਤਸਵੀਰਾਂ ਰਾਜਧਾਨੀ ਟੀਵੀ ਤੇ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਸਿੱਧੀਆਂ। ਤਾਂ ਰਵਨੀਤ ਸਿੰਘ ਬਿੱਟੂ ਬੈਰੀਕੇਡ ਚੜ੍ਹ ਗਏ, ਉੱਪਰ ਚੜ੍ਹ ਗਏ ਨੇ ਰਵਨੀਤ ਸਿੰਘ ਬਿੱਟੂ। ਤਾਂ ਤਾਲਾ ਲਾਉਣ ਦੀ ਕਵਾਇਦ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਰਵਨੀਤ ਸਿੰਘ ਬਿੱਟੂ ਉੱਪਰ ਚੜ੍ਹ ਗਏ ਨੇ ਤੇ ਤਾਲਾ ਲਾਉਣਗੇ, ਤਾਲਾ ਲਾਉਣਗੇ। ਪਿੱਛੇ ਤੁਸੀਂ ਦੇਖ ਸਕਦੇ ਹੋ ਰਵਨੀਤ ਸਿੰਘ ਬਿੱਟੂ ਚੜ੍ਹ ਗਏ ਨੇ ਉੱਪਰ ਬੈਰੀਕੇਡ ਤੇ, ਰਵਨੀਤ ਸਿੰਘ ਬਿੱਟੂ ਚੜ੍ਹ ਗਏ ਨੇ, ਰਵਨੀਤ ਬਿੱਟੂ ਬੈਰੀਕੇਡ ਤੇ ਚੜ੍ਹ ਗਏ ਨੇ। ਬੈਰੀਕੇਡ ਤੇ ਚੜ੍ਹ ਗਏ ਨੇ ਰਵਨੀਤ ਬਿੱਟੂ, ਨਾਲ ਹੋਰ ਕਾਂਗਰਸੀ ਆਗੂ। ਤਾਂ ਤੁਸੀਂ ਦੇਖ ਸਕਦੇ ਹੋ ਨਿਗਮ ਦਫ਼ਤਰ ਬਾਹਰ ਤਾਂ ਤੁਸੀਂ ਦੇਖ ਸਕਦੇ ਹੋ
ਕਾਹਦਾ ਕਾਹਦਾ ਡਰ ਆ ਬਿੱਟੂ ਜੀ?
ਇਹ ਐਮਪੀ ਦੇ ਡਰੀ ਜਾਂਦੇ 6 ਐਮਐਲਏ, ਇਹ 6 ਐਮਐਲਏ ਦੀਆਂ ਪਿੱਠੂ ਨੇ।
ਫਿਰ ਅੰਦਰ ਆਉਂਗੇ ਫਿਰ?
ਬਿਲਕੁਲ ਆਵਾਂਗੇ, ਅੰਦਰ ਜਾਣ ਨਹੀਂ ਰੁਕਦੇ।
ਤਾਲਾ
ਕਿਹੜਾ ਕੋਈ ਗੈਰ ਕਾਨੂੰਨੀ ਕੰਮ ਕਰ ਰਹੇ ਅਸੀਂ? ਕੋਈ 144 ਲੱਗੀ ਆ, ਕੋਈ ਉਰੇ ਨਜਾਇਜ਼ ਕੰਮ ਹੋ ਰਿਹਾ।
ਤਾਲਾ ਲਾਉਂਗੇ, ਤਾਲਾ ਲਾ ਕੇ ਜਾਉਂਗੇ ਬਿੱਟੂ ਜੀ? ਬਿੱਟੂ ਜੀ, ਬਿੱਟੂ ਜੀ, ਤਾਲਾ ਲਾ ਕੇ ਜਾਉਂਗੇ ਫਿਰ? ਦੇਖੋ ਆਪਣੇ
ਰਾਜਧਾਨੀ ਟੀਵੀ ਤੇ ਸਿੱਧੀਆਂ ਤਸਵੀਰਾਂ, ਰਾਜਧਾਨੀ ਟੀਵੀ ਤੇ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਬੈਰੀਕੇਡ ਤੇ ਰਵਨੀਤ ਸਿੰਘ ਬਿੱਟੂ ਚੜ੍ਹ ਚੁੱਕੇ ਨੇ। ਰਾਜਧਾਨੀ ਟੀਵੀ ਤੇ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਜ਼ੋਨ ਦੇ ਬਾਹਰ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਰਾਜਧਾਨੀ ਟੀਵੀ ਤੇ ਦੇਖ ਸਕਦੇ ਹੋ ਤੁਸੀਂ।
ਦੇਖ ਸਕਦੇ ਹੋ
ਪ੍ਰਦਰਸ਼ਨ ਕੀਤਾ ਜਾ ਰਿਹਾ Congress ਪਾਰਟੀ ਵੱਲੋਂ, ਤਾਂ Congress ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸੰਜੇ ਤਲਵਾਰ ਜਿਹੜੇ ਆ,
ਤਾਂ ਸੰਜੇ ਤਲਵਾਰ ਵੀ ਬੈਰੀਕੇਡ ਦੇ ਉੱਤੇ ਚੜ੍ਹ ਚੁੱਕੇ ਨੇ। ਤਾਲਾ ਕਹਿੰਦੇ ਲਾ ਕੇ ਜਾਵਾਂਗੇ।
ਦਿਖਾਈ ਦੇ ਰਿਹਾ ਬੈਰੀਕੇਡ ਦੇ ਉੱਪਰ, ਇੱਕ ਪਾਸੇ ਰਵਨੀਤ ਬਿੱਟੂ, ਦੂਜੇ ਪਾਸੇ ਸੰਜੇ ਤਲਵਾਰ।
ਬਿੱਟੂ ਜੀ, ਬਿੱਟੂ ਜੀ, ਤਾਲਾ ਲਾ ਕੇ ਜਾਓਗੇ?
ਬਿੱਟੂ ਜੀ, ਤਾਲਾ ਫਿਰ ਲੱਗੂਗਾ?
ਤਾਲਾ ਲੱਗੂਗਾ। ਤਾਂ ਪ੍ਰਦਰਸ਼ਨਕਾਰੀ ਪੂਰੀ ਤਰ੍ਹਾਂ ਬੇਕਾਬੂ ਹੋ ਚੁੱਕੇ ਨੇ। ਤਾਂ ਬੈਰੀਕੇਡ ਤੇ
ਉੱਪਰ ਚੜ੍ਹ ਚੁੱਕੇ ਆ, ਤਾਲਾ ਲੱਗੂਗਾ ਜੀ ਫਿਰ ਅੱਜ?
ਤਾਲਾ ਲਾ ਕੇ ਜਾਓਗੇ ਜੀ? ਤਾਂ ਬਿਲਕੁਲ ਕਹਿੰਦੇ ਤਾਲਾ ਲਾ ਕੇ ਜਾਵਾਂਗੇ। ਰਵਨੀਤ ਸਿੰਘ ਬਿੱਟੂ ਚੜ੍ਹੇ ਨੇ ਬੈਰੀਕੇਡ ਦੇ ਉੱਤੇ ਤਾਂ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ
ਉਹ ਲਾ ਕੇ ਜਾਵਾਂਗੇ ਤੇ ਅੰਦਰ
ਤਸਵੀਰਾਂ ਤੇ ਪ੍ਰਦਰਸ਼ਨਕਾਰੀ ਜਿਹੜੇ ਅੰਦਰ ਤੱਕ ਵੱਧ ਚੁੱਕੇ ਨੇ। ਤਾਲਾ ਲਾਉਣ ਗਏ ਇੱਥੇ ਤੁਸੀਂ ਦੇਖ ਸਕਦੇ ਹੋ, ਕਮਿਸ਼ਨਰ ਦਿਖਾਊਂਗਾ ਮੈਂ। ਤਾਂ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ। ਤਾਲਾ ਕਹਿੰਦੇ ਲਾ ਕੇ ਜਾਵਾਂਗੇ, ਤਾਲਾ ਹਲੇ ਇਹਨਾਂ ਨੇ ਲਾਇਆ ਨਹੀਂ, ਤਾਲਾ ਲਾ ਕੇ ਜਾਵਾਂਗੇ। ਤੇ ਪ੍ਰਦਰਸ਼ਨਕਾਰੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਵੀ ਇੱਕ ਵਾਰ ਰਵਨੀਤ ਸਿੰਘ ਬਿੱਟੂ ਹੋਰਾਂ ਵੱਲੋਂ ਤਾਲਾ ਲਾਉਣ ਦਾ ਪ੍ਰਦਰਸ਼ਨ ਕੀਤਾ ਗਿਆ ਸੀ। ਤਾਂ ਯੂਥ ਕਾਂਗਰਸੀ ਬੈਰੀਕੇਡਸ ਤੇ ਚੜ੍ਹਦੇ ਨਜ਼ਰ ਆ ਰਹੇ ਨੇ। ਪੁਲਿਸ ਵੀ ਪੂਰੀ ਤਰ੍ਹਾਂ ਮੁਸਤੈਦ ਹੈ, ਪਰ ਲੱਗਦਾ ਨਹੀਂ ਕਿ ਪੁਲਿਸ ਟਿਕਾ ਪਾਏਗੀ ਇਹਨਾਂ ਨੂੰ। ਤਾਂ ਸੰਗਲ ਜਿਹੜੇ ਨੇ ਪੁਲਿਸ ਹਵਾਲੇ ਹੋ ਗਏ ਨੇ, ਸੰਗਲ ਪੁਲਿਸ ਹਵਾਲੇ ਹੋ ਗਏ ਨੇ, ਸੰਗਲ ਲੈ ਲਏ ਨੇ ਜਿਹੜੇ ਤਾਲੇ ਲਾਉਣੇ ਸੀ। ਤਾਲੇ ਤੁਸੀਂ ਦੇਖ ਸਕਦੇ ਹੋ ਅੰਦਰ ਪਹੁੰਚ ਚੁੱਕੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨਗਰ ਨਿਗਮ ਏ ਜ਼ੋਨ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਸਾਂਸਦ ਰਵਨੀਤ ਸਿੰਘ ਬਿੱਟੂ ਬੈਰੀਕੇਡ ਤੇ ਚੜ੍ਹੇ ਨੇ। ਵੱਡਾ ਪ੍ਰਦਰਸ਼ਨ ਲੁਧਿਆਣਾ Congress ਵੱਲੋਂ ਕੀਤਾ ਜਾ ਰਿਹਾ ਹੈ।
ਉੱਪਰ ਆ ਜਾਓ। ਤਾਂ ਤੁਸੀਂ ਦੇਖ ਸਕਦੇ ਹੋ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ Congress ਪਾਰਟੀ ਵੱਲੋਂ। ਸੰਜੇ ਤਲਵਾਰ ਤਾਲਾ ਦਿਖਾ ਰਹੇ ਨੇ, ਤਾਲਾ ਦਿਖਾ ਰਹੇ ਨੇ ਸੰਜੇ ਤਲਵਾਰ, ਕਹਿੰਦੇ ਤਾਲਾ ਅੱਜ ਲਾ ਕੇ ਜਾਵਾਂਗੇ। Rajdhani TV ਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਤਾਂ Rajdhani TV ਤੇ ਤਸਵੀਰਾਂ ਦੇਖ ਸਕਦੇ ਹੋ। ਤਾਂ ਤੁਸੀਂ ਦੇਖ ਸਕਦੇ ਹੋ Rajdhani TV ਤੇ ਸਿੱਧੀਆਂ ਤਸਵੀਰਾਂ। ਤਾਂ ਸੰਜੇ ਤਲਵਾਰ ਅੰਦਰ ਟੱਪਣ ਦੀ ਕੋਸ਼ਿਸ਼, ਅੰਦਰ ਟੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੰਦਰ ਟੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਸ਼ਿਸ਼ ਨੇ ਅੰਦਰ ਟੱਪਣ ਦੀ, ਤਾਂ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਜਾ ਰਿਹਾ ਹੈ। ਤਾਂ ਸੰਜੇ ਤਲਵਾਰ ਅੰਦਰ ਪਹੁੰਚ ਗਏ ਨੇ, ਅੰਦਰ ਪਹੁੰਚ ਗਏ ਨੇ ਸੰਜੇ ਤਲਵਾਰ, ਬੈਰੀਕੇਡ ਟੱਪ ਕੇ ਅੰਦਰ ਪਹੁੰਚ ਗਏ ਨੇ। ਸੰਜੇ ਤਲਵਾਰ ਅੰਦਰ ਪਹੁੰਚ ਗਏ ਨੇ। ਨਿਰਮਲ ਖਹਿਰਾ, ਤਾਂ ਨਿਰਮਲ ਖਹਿਰਾ ਅੰਦਰ ਪਹੁੰਚ ਚੁੱਕੇ ਨੇ। ਸੰਜੇ ਤਲਵਾਰ, ਭਾਰਤ ਭੂਸ਼ਣ ਆਸ਼ੂ ਪਹੁੰਚ ਚੁੱਕੇ ਨੇ। ਭਾਰਤ ਭੂਸ਼ਣ ਆਸ਼ੂ, ਆਸ਼ੂ ਜੀ, ਆਸ਼ੂ ਜੀ, ਆਸ਼ੂ ਜੀ ਤਾਲਾ ਲਾਉਂਗੇ, ਆਸ਼ੂ ਜੀ ਤਾਲਾ ਲਾਉਂਗੇ ਅੱਜ? ਬਿਲਕੁਲ ਲਾਵਾਂਗੇ ਜੀ, ਤਾਂ ਬਿਲਕੁਲ ਤਾਲਾ ਲਾਵਾਂਗੇ। ਇੱਕ ਪਾਸੇ ਆਸ਼ੂ, ਇੱਕ ਪਾਸੇ ਬਿੱਟੂ। ਮਾਰੀ ਛਾਲ ਤੇ ਅੰਦਰ ਪਹੁੰਚ ਚੁੱਕੇ ਨੇ ਰਵਨੀਤ ਸਿੰਘ ਬਿੱਟੂ। ਤਾਂ ਰਵਨੀਤ ਸਿੰਘ ਬਿੱਟੂ ਨੇ ਜੈਕਾਰਾ ਛੱਡ ਕੇ ਤਾਂ ਪੂਰੀ ਤਰ੍ਹਾਂ ਅੰਦਰ ਧੱਕਾ ਮੁੱਕੀ, ਧੱਕਾ ਮੁੱਕੀ ਤੁਸੀਂ ਦੇਖ ਸਕਦੇ ਹੋ ਰਵਨੀਤ ਸਿੰਘ ਬਿੱਟੂ ਧੱਕਾ ਮੁੱਕੀ। ਤਾਂ ਰਵਨੀਤ ਸਿੰਘ ਬਿੱਟੂ ਪਹੁੰਚ ਚੁੱਕੇ। ਐਮਪੀ ਸਾਹਿਬ
ਤਾਲਾ ਲਾਤਾ ਇਹਨਾਂ ਨੇ ਪਹਿਲੇ।
ਰਵਨੀਤ ਸਿੰਘ ਬਿੱਟੂ ਪਹੁੰਚ ਚੁੱਕੇ ਨੇ। ਐਮਪੀ ਸਾਹਿਬ ਕੀ
ਆਸ਼ੂ, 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 ਆਸ਼ੂ।
ਬਿੱਟੂ ਜੀ, ਤਾਲਾ ਤਾਂ ਪਹਿਲੇ।
ਆਸ਼ੂ ਜੀ ਪਹੁੰਚੇ ਨੇ।
ਹੋਰ ਅਸੀਂ ਥੋੜੀ ਕਰਨੀ ਆ ਕੋਈ।
ਨਹੀਂ, ਮੈਂ ਕਿਹਾ ਇਹਨਾਂ ਨੇ ਤਾਲਾ ਆਪ ਹੀ ਲਾਤਾ।
ਇਹ ਸਮਝਦਾਰ ਨੇ, ਸਮਝਦਾਰ ਨੇ, ਸਮਝਦਾਰ ਨੂੰ ਇਸ਼ਾਰਾ ਹੀ ਬਹੁਤ ਹੁੰਦਾ।
ਕੀ ਲੱਗਦਾ ਜਿਸ ਦੀ ਮੁਸਤੈਦੀ ਨਾਲ ਆਏ ਸੀ ਨਾਕਾਮਯਾਬ ਹੋਏ ਨੇ? ਸੰਜੇ ਤਲਵਾਰ ਪਹੁੰਚ ਗਏ, ਤਾਲਾ ਲਾਇਆ ਜਾ ਰਿਹਾ, ਤਾਲਾ ਲਾ ਦਿੱਤਾ ਗਿਆ। ਸੰਜੇ ਤਲਵਾਰ ਵੱਲੋਂ ਤਾਲਾ ਲਾ ਦਿੱਤਾ ਗਿਆ।
ਤਾਲਾ ਜਿਹੜਾ ਲਗਾ ਦਿੱਤਾ, ਆਪਣੇ ਨਾਲ
ਤਸਵੀਰਾਂ ਦੇਖ ਸਕਦੇ ਹੋ, ਤਾਲਾ ਲਾ ਦਿੱਤਾ ਗਿਆ ਵਾ। ਜਿਹੜੀ ਗੱਲ ਕੀਤੀ ਗਈ ਸੀ, ਜਿਹੜੀ ਗੱਲ ਕੀਤੀ ਗਈ ਸੀ
ਲਗਾ ਦਿੱਤਾ ਗਿਆ। ਆਪਣੀ ਜਿਹੜੀ ਗੱਲ ਹੈ ਉਹ
ਤਾਂ ਗੱਲ ਪੁਗਾਤੀ Congress ਪਾਰਟੀ ਨੇ।
ਲਗਾਇਆ
ਵੱਡੀਆਂ ਰੋਕਾਂ ਤੋੜਦੇ ਹੋਏ ਤਾਲਾ ਲਾ ਦਿੱਤਾ ਗਿਆ, ਤਾਲਾ ਲਾ ਦਿੱਤਾ ਗਿਆ। ਆਸ਼ੂ, ਭਾਰਤ ਭੂਸ਼ਣ ਆਸ਼ੂ ਪਹੁੰਚ ਚੁੱਕੇ ਨੇ, ਤਾਲਾ ਲਾ ਦਿੱਤਾ ਗਿਆ। ਤਾਂ ਵੱਡੀ ਵੱਡੀ ਗੱਲ ਹੈ, ਤਾਲਾ ਲਾਉਣ ਦੀ ਗੱਲ ਕੀਤੀ ਗਈ ਸੀ। ਭਾਰਤ ਭੂਸ਼ਣ ਆਸ਼ੂ ਮੌਕੇ ਤੇ ਨੇ।
ਤਾਲਾ ਲਗਾਇਆ
ਸੰਜੇ ਤਲਵਾਰ, ਭਾਰਤ ਭੂਸ਼ਣ ਆਸ਼ੂ, ਰਵਨੀਤ ਸਿੰਘ ਬਿੱਟੂ।
ਤਾਂ ਤਾਲਾ ਜੜ ਦਿੱਤਾ ਗਿਆ, ਤਾਲਾ ਜੜ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ। ਤਾਂ ਜਿਹੜੀ ਗੱਲ Congress ਪਾਰਟੀ ਨੇ ਕੀਤੀ ਸੀ ਉਹ ਅੱਜ ਪੂਰੀ ਕਰ ਦਿੱਤੀ ਗਈ ਹੈ। ਤਾਲਾ ਜੜਤਾ ਹੈ, ਤਾਲਾ ਜੜ ਦਿੱਤਾ ਗਿਆ,
ਤਾਲਾ ਨਹੀਂ ਲੱਗ ਰਿਹਾ,
ਤਾਲਾ ਲਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਭਾਰਤ ਭੂਸ਼ਣ ਆਸ਼ੂ, ਰਵਨੀਤ ਸਿੰਘ ਬਿੱਟੂ ਨਜ਼ਰ ਆ ਰਹੇ ਨੇ ਮੌਕੇ ਤੇ।
ਸੰਗਲ ਦਿਓ, ਸੰਗਲ।
ਤਾਂ ਜਿਹੜੀ ਗੱਲ ਕੀਤੀ ਗਈ ਸੀ ਉਹ ਪੂਰੀ ਕਰ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸੰਗਲੇਗਾ ਕੋਲੇ ਅੰਦਰ। ਤਾਂ ਤੁਸੀਂ ਦੇਖ ਸਕਦੇ ਹੋ ਰਵਨੀਤ ਸਿੰਘ ਬਿੱਟੂ।
ਸੰਗਲ ਸੰਗਲ ਦੇ ਸੰਗਲ ਸੰਗਲ।
ਸਾਈਡ ਹੋ ਜਾ ਯਾਰ, ਸ਼ਾਰਟ ਕਰਨ ਦੇ ਯਾਰ।
ਮਾਰਦਾ ਵੇ ਯਾਰ, ਕਮਾਲ ਹੈ, ਦੱਸ ਹੁਣੀ ਨਾ ਮਾਰ।
ਤਾਂ ਮੌਕੇ ਤੁਸੀਂ ਦੇਖ ਸਕਦੇ ਹੋ ਭਾਰਤ ਭੂਸ਼ਣ ਆਸ਼ੂ ਪਹੁੰਚੇ ਨੇ। ਜਿਹੜੀ ਗੱਲ ਕੀਤੀ ਸੀ ਉਹ ਪਕਾ ਦਿੱਤੀ ਗਈ ਹੈ, ਗੱਲ ਪਕਾ ਦਿੱਤੀ ਗਈ ਹੈ। ਤਾਂ ਤਾਲਾ ਸੰਗਲ ਵੀ ਆ ਗਿਆ। ਤਾਂ ਜਿਹੜੀ ਗੱਲ ਕੀਤੀ ਸੀ ਤਾਂ ਤੁਸੀਂ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ। ਅੰਦਰੋਂ ਮੁਲਾਜ਼ਮਾਂ ਵੱਲੋਂ ਖਿੱਚਿਆ ਗਿਆ, ਸੰਗਲ ਖਿੱਚਿਆ ਜਾ ਰਿਹਾ ਸੀ ਅੰਦਰ ਮੁਲਾਜ਼ਮਾਂ ਵੱਲੋਂ। ਤਾਂ ਤਾਲਾ ਲੱਗ ਗਿਆ, ਨਗਰ ਨਿਗਮ ਨੂੰ ਤਾਲਾ ਲਾਤਾ।
ਸਾਈਡ ਹੋ ਜਾਓ।
ਵੱਡੀਆਂ ਰੋਕਾਂ ਲਈਆਂ ਗਈਆਂ ਸਨ, ਤਾਂ ਤਾਲਾ ਲਾ ਦਿੱਤਾ ਗਿਆ, ਤਾਲਾ ਲਾ ਦਿੱਤਾ ਗਿਆ। ਕਟਰ ਲੈ ਕੇ ਆਏ ਨੇ, ਕਟਰ ਲੈ ਕੇ ਆਏ ਨੇ, ਕਟਰ ਦੀ ਵਰਤੋਂ ਕੀਤੀ ਜਾ ਰਹੀ ਹੈ।
ਕਰਨ ਦੀ ਕੋਸ਼ਿਸ਼ ਆ।
ਕੀ ਕਹੋਗੇ ਆਸ਼ੂ ਜੀ, ਕੀ ਕਹੋਗੇ?
ਤਾਨਾਸ਼ਾਹ, ਤਾਨਾਸ਼ਾਹੀ, ਤਾਨਾਸ਼ਾਹੀ।
ਤਾਂ ਸੰਗਲ ਵੱਢ ਦਿੱਤਾ ਗਿਆ, ਸੰਗਲ ਵੱਢਣ ਲਈ ਤਾਂ ਸੰਗਲ ਖੋਲ ਤਾਂ ਤੁਸੀਂ ਦੇਖ ਸਕਦੇ ਹੋ ਅੜ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ,
ਤੇਰੀ ਭੈਣ ਦੀ ਲੰਨ ਤੇਰੀ ਦੀ। ਸੰਗਲ ਨਹੀਂ।
ਤਾਂ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ, ਉਂਗਲੀਆਂ ਵੱਢਣ ਤੇ ਲਾਇਆ। ਆਹ ਧੱਕਾ ਦੇਖੋ, ਕਦੇ ਹੋਇਆ ਜ਼ਿੰਦਗੀ 'ਚ? ਸਾਡੀਆਂ ਉਂਗਲਾਂ ਵੱਢ ਰਿਹਾ ਇਹ ਬੰਦਾ। ਇਹਨੂੰ ਪਛਾਣ ਕਰੋ ਇਹਦੀ, ਇਹਦੀ ਪਹਿਲਾਂ ਫੋਟੋ ਖਿੱਚੋ, ਇਹਦੀ ਪਛਾਣ ਕਰੋ। ਸ਼ਰਮ ਕਰ ਸਾਲਿਆ, ਸ਼ਰਮ ਕਰ। ਐਮਪੀ ਦਾ ਹੱਥ ਕਰਦਾ ਪਿਆ।
ਤਾਂ ਤੁਸੀਂ ਦੇਖ ਸਕਦੇ ਹੋ ਤਾਲਾ ਲਾਇਆ ਗਿਆ।
ਦੇਖਿਆ ਕਦੇ? ਦੇਖਿਆ ਕਦੇ ਕੰਮ ਇਹ ਆ ਬਦਲਾ? ਸ਼ਾਬਾਸ਼।
ਤਾਂ ਕਟਰ ਲਿਆਂਦਾ ਸੀਗਾ। ਆਸ਼ੂ ਜੀ ਕੀ ਕਹੋਗੇ?
ਓਏ ਓਏ, ਉਂਗਲਾਂ ਵੱਢ ਰਿਹਾ ਸਾਡੀਆਂ ਉਂਗਲਾਂ। ਇਹ ਕੰਮ ਦੇਖਿਆ ਕਦੇ?
ਆਸ਼ੂ ਜੀ
ਛੱਡ ਯਾਰ।
ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਾਂ
ਦੇਖਿਆ ਤੁਸੀਂ ਕਦੇ? ਦੇਖਿਆ ਕਦੇ ਆ ਕੰਮ ਜ਼ਿੰਦਗੀ 'ਚ?
ਉਂਗਲਾਂ ਵੱਢਣ ਦੀ ਕੋਸ਼ਿਸ਼ ਕੀਤੀ।
ਉਂਗਲਾਂ ਵੱਢੀਆਂ ਸਾਡੀਆਂ, ਅੱਗ ਦੇ ਅੱਖਾਂ 'ਚ।
ਤਿਆਰੀ ਸੀ ਜੀ, ਤਿਆਰੀ ਸੀ।
ਇਹਦੇ ਉੱਤੇ ਇਹਨੂੰ 307 ਦਾ ਮੁਕੱਦਮਾ ਇਹ ਤੇ ਦਰਜ ਹੋਣਾ ਚਾਹੀਦਾ।
ਇਹ ਤੇ ਹੋਇਆ ਸਰ, ਕਿਹਦੇ ਕਹਿੰਦੇ?
ਇਹ ਐਮਐਲਏ ਛੇਆਂ ਦੇ ਕਹਿਣ ਤੇ
ਤਾਂ ਤਾਂ ਸੰਜੇ ਤਲਵਾਰ ਦਾ ਹੱਥ ਸੜ ਗਿਆ, ਤੁਸੀਂ ਦੇਖ ਸਕਦੇ ਹੋ ਕਟਰ ਦੀ ਜਿਹੜੀਆਂ ਆਈਆਂ ਨੇ।
ਹੱਥ ਸਾੜਤਾ।
ਤਾਂ ਤਾਲਾ ਆ ਗਿਆ, ਤਾਲਾ ਲਾਉਣ ਗਏ।
ਜਿਹੜੀ ਹੈ ਮਸ਼ੀਨ ਹੈ, ਕਟਰ ਹੈ,
ਕਟਰ ਮਸ਼ੀਨ ਹੁਣ ਵਾਪਸ ਚਲਾ ਗਿਆ,
ਕਿਹਾ ਜਾ ਰਿਹਾ ਕਿ ਕਟਰ ਯੂਜ਼ ਨਾ
ਕਟਰ ਵਾਪਸ ਚਲਾ ਗਿਆ। ਸਰ, ਜਾਇਜ਼ ਆ ਜੀ ਇਹ?
ਕੀਤਾ ਜਾ ਰਿਹਾ,
ਉਹ ਮੁਲਾਜ਼ਮ ਭੱਜ ਗਏ ਅੰਦਰ।
ਤਾਂ ਤੁਸੀਂ ਦੇਖ ਸਕਦੇ ਹੋ ਤਾਲਾ
ਮੈਡਮ, ਇਹ ਤੁਹਾਡੇ ਤੇ ਚਾਰਜ ਲੱਗਣਾ। ਡੀਐਸਪੀ ਮੈਡਮ, ਤੁਸੀਂ ਕਰਵਾ ਰਹੇ ਹੋ ਇਹ, ਤੁਸੀਂ ਕਰਵਾ ਰਹੇ ਹੋ ਇਹ, ਤੁਹਾਨੂੰ ਕਹਿ ਰਿਹਾ ਮੈਂ।
ਲਾ ਦਿੱਤਾ ਗਿਆ।
ਜਿਹੜਾ ਕਟਰ ਚਲਾਇਆ ਗਿਆ,
ਆਹ ਮੈਡਮ ਨਵੀਂ ਡੀਐਸਪੀ ਆ ਜਿਹੜੇ, ਇਹ ਮੈਡਮ ਨੇ ਕਰਵਾਇਆ ਆਪ ਖੜਾ ਕਰਕੇ।
ਡੀਐਸਪੀ ਮੈਮ ਦੀ ਗੱਲ ਕਰਦੇ ਨੇ ਵੀ ਤਾਲਾ
ਯਾਰ, ਹੱਥ ਵੱਢਣ ਦੀਆਂ ਮਸ਼ੀਨਾਂ ਯਾਰ, ਅੰਨੇ ਹੋ ਗਏ, ਤਾਕਤ ਚ ਅੰਨੇ ਹੋ ਗਏ।
ਲਾ ਦਿੱਤਾ ਗਿਆ ਨਗਰ ਨਿਗਮ ਦਫ਼ਤਰ ਦੇ ਬਾਹਰ।
ਸੀਗੀ ਉਹ
ਕਟਰ ਦੀਆਂ ਮਸ਼ੀਨਾਂ ਵੀ ਕੰਮ ਨਾ ਆਈਆਂ।
ਜਾਰੀ ਹੈ। ਮਸ਼ੀਨ ਦੇ ਨਾਲ ਰਾਹੀਂ ਸੰਗਲ ਵੱਢ ਦਿੱਤੀ ਗਈ ਤੇ ਹੁਣ ਸੰਗਲ ਵੱਢਣ ਦੇ ਨਾਲ ਨਾਲ ਹੱਥ ਤੇ ਜਿਹੜੇ ਆ ਸੰਜੇ ਤਲਵਾਰ ਦੇ ਮਸ਼ੀਨ ਵੱਜੀ ਤੇ ਉਸ ਤੋਂ ਬਾਅਦ ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਕਿ ਇਹਨਾਂ ਤੇ ਮੁਕੱਦਮਾ ਦਰਜ ਕਰਾਵਾਂਗੇ, ਜਿਨ੍ਹਾਂ ਵੱਲੋਂ
ਕਟਰ ਲਿਆਂਦਾ ਸੀ, ਕਟਰ ਵੱਡਾ ਕਟਰ ਹੱਥ। ਸਾਂਸਦ ਬਿੱਟੂ ਕਹਿੰਦਾ 307 ਦਾ ਦਿੱਤਾ ਗਿਆ। ਕੀ
ਇੰਡੀਅਨ ਨੈਸ਼ਨਲ Congress ਜਿੰਦਾਬਾਦ।
ਅਸੀਂ ਕਟਰ ਲਿਆਂਦਾ ਗਿਆ,
ਤਾਲਾ ਲਾਤਾ ਜੀ, ਲਾਤਾ ਤਾਲਾ।
ਜਿਹੜੀ ਸੰਸਥਾ ਲੋਕਾਂ ਨੂੰ ਉਹਨਾਂ ਦਾ ਹੱਕ ਨਾ ਦੇ ਸਕੇ, ਉਹਨਾਂ ਬੰਦ ਹੋ ਜਾਣਾ ਹੀ ਜ਼ਰੂਰੀ ਹੈ। ਅਸੀਂ ਇਹ ਟੋਕਨ ਪ੍ਰੋਟੈਸਟ ਕੀਤਾ, ਜਾਂ ਤਾਂ ਲੋਕਾਂ ਦੇ ਕੰਮ ਕਰੋ, ਨਹੀਂ ਦਫ਼ਤਰਾਂ ਨੂੰ ਤਾਲੇ ਲਾ ਦਿਆਂਗੇ ਅਸੀਂ।
ਕਟਰ ਲਿਆਂਦਾ ਗਿਆ ਸੀਗਾ ਜੀ ਵੱਢਣ ਵਾਸਤੇ।
ਆਸ਼ੂ ਜੀ, ਹੱਥ ਵੱਢਣ ਦੀ ਕੋਸ਼ਿਸ਼ ਕੀਤੀ ਗਈ,
ਪੁਲਿਸ ਵਾਲਿਆਂ ਨੇ, ਐਮਪੀ ਸਾਹਿਬ ਜਦੋਂ ਸੰਜੇ ਤਲਵਾਰ ਜੀ ਤਾਲਾ ਲਾ ਰਹੇ ਸੀਗੇ ਤਾਂ ਕਟਰ ਨਾਲ ਇਹਨਾਂ ਦੇ ਹੱਥ ਤੇ ਅਟੈਕ ਕਰਿਆ, ਹੁਣ ਉਹ ਬੰਦਾ ਦੌੜ ਗਿਆ।
ਬਿੱਟੂ ਜੀ,
ਓਏ ਅਸੀਂ ਤਾਂ ਬੰਬਾਂ ਨਾਲ ਜਾਨਾਂ ਦੇਤੀਆਂ ਇਸ ਇਹਨਾਂ ਦੀ। ਇਹ ਹੱਥ ਵੱਢਣ ਕੀ ਕਰੂਗਾ? ਹੱਥ ਜੇ ਹੱਥ ਨਾ ਮੈਂ ਚੱਕਦਾ ਤੇ ਉਹਨੂੰ ਬੁਲਾ ਕੇ ਉਹ ਮਸ਼ੀਨ, ਹੱਥ ਵੱਢਣ ਵਾਲੀ ਮਸ਼ੀਨ, ਉਹ ਸਾਡੇ ਤਿੰਨਾਂ ਦੇ ਚਲਾਤੀ ਸੀ ਹੱਥ ਤੇ। ਅੱਗ ਦੇ ਛਿੱਟੇ ਸਾਡੇ ਅੱਖਾਂ 'ਚ ਪਏ ਆ। ਤੁਸੀਂ ਬਣਾਈ ਆ ਵੀਡੀਓ। ਇਹ ਮਾਨ ਸਾਹਿਬ, ਆਹ ਗੁੰਡਾਗਰਦੀ ਤੁਸੀਂ ਉੱਥੇ ਕਿਸਾਨਾਂ ਨਾਲ ਹੋ ਰਿਹਾ, ਇੱਥੇ ਸਾਡੇ ਨਾਲ ਹੋ ਰਿਹਾ।
ਕਾਰਵਾਈ ਕਰਾਉਂਗੇ?
ਮਸ਼ੀਨ, ਉਹ ਵੀ ਹੱਥ ਵੱਢਣ ਵਾਲੀ ਮਸ਼ੀਨ, ਇਹ ਮੁਗਲ ਸਰਕਾਰ ਕਰਦੀ ਸੀ।
ਕਹਿ ਕੇ ਮੰਗਾਈ,
ਇਹ ਮੁਗਲ ਸਰਕਾਰ ਉਂਗਲੀਆਂ ਹੱਥ ਵੱਢਦੀ ਸੀ।
ਸਪੈਸ਼ਲ ਮੰਗਾਈ ਗਈ ਹੈ, ਸਪੈਸ਼ਲ ਮੰਗਾਈ ਗਈ, ਸਪੈਸ਼ਲ ਕਟਰ ਮੈਂ ਕਿਹਾ ਸਪੈਸ਼ਲ ਮੰਗਾਇਆ ਗਿਆ।
ਹਾਂਜੀ ਬਈ, ਇਹ 6 ਦੇ 6 ਐਮਐਲਏ ਨੇ ਮੰਗਵਾਇਆ। ਉਹਨਾਂ ਦਾ ਹੁਕਮ ਹੈ ਇਹਨਾਂ ਨੂੰ ਬਈ ਇਹਨਾਂ ਦੀਆਂ ਉਂਗਲਾਂ ਹੀ ਵੱਢ ਦੋ। ਜਿਵੇਂ ਅੱਤਵਾਦ ਵੇਲੇ ਅਸੀਂ ਲੋਕਤੰਤਰ ਦੇ ਵਿੱਚ ਜਿਹੜਾ ਵੋਟ ਪਾਊਗਾ ਹੱਥ ਵੱਢ ਦੋ, ਇਹ ਸਾਡੇ ਹੱਥ ਵੱਢਣ ਆਏ ਸੀ ਅੱਜ। ਇਹ ਕਦੇ ਨਹੀਂ ਹੋਇਆ, ਕਦੇ ਨਹੀਂ ਹੋਇਆ। ਰੱਬ ਬਚਾਵੇ। ਉਹ ਚੱਡੇ, ਉਹ ਚੱਡੇ, ਕਿੱਥੇ ਚੱਡੇ ਲੈ ਕੇ ਵਿੱਚ ਭੱਜਿਆ ਤੂੰ ਚੱਡੇ? ਲੰਡਨੋਂ ਵੀ ਫੜ ਕੇ ਲਿਆਵਾਂਗੇ ਤੈਨੂੰ ਲੰਡਨੋਂ। ਤੂੰ ਇੱਥੇ ਭੋਲੇ ਭਾਲੇ ਲੋਕਾਂ ਨੂੰ, ਇੱਥੇ ਦੇ ਇੰਡਸਟਰੀਆਂ ਨੂੰ ਲੁੱਟ ਕੇ ਲੈ ਕੇ ਗਿਆ ਸੀ ਨਾ ਲੁਧਿਆਣੇ ਨੂੰ ਚੱਡਿਆ। ਤੇਰੇ ਸਾਰੇ ਪੈਸੇ ਕੱਢੂ ਮੈਂ, ਲੰਡਨ ਦੇ ਬੈਂਕਾਂ ਤੋਂ ਵੀ ਲਿਆਉਂ ਤੇਰੇ ਪੈਸੇ।
ਤਾਂ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਰਾਘਵ ਚੱਢਾ ਤੇ ਵੱਡਾ ਹਮਲਾ ਬੋਲਿਆ।
ਇਹ ਬੰਦੇ ਤੇ
ਤਾਂ ਤੁਸੀਂ ਦੇਖ ਸਕਦੇ ਹੋ,
ਫੜਿਆ। ਆਹ ਤਮਾਮ ਤਸਵੀਰਾਂ
ਓ ਯਾਰ, ਜਗ੍ਹਾ ਤੇ ਦੋ ਥੋੜਾ ਤਾਲੇ ਨਾਲ ਲੈ ਲਈਏ ਫੋਟੋਆਂ, ਤਾਲੇ ਨਾਲ।
ਤਾਲੇ ਦੀਆਂ ਤਸਵੀਰਾਂ
ਤਾਂ ਤੁਸੀਂ ਦੇਖ ਸਕਦੇ ਹੋ। ਆਸ਼ੂ ਜੀ, ਆਸ਼ੂ ਜੀ, ਇੱਧਰ ਨਾਲ ਨੂੰ ਹੋ ਜਾਓ।
ਇਹ ਤਾਲੇ ਦਾ ਜਿਹੜਾ ਕਿ ਲਗਾਉਂਦੇ ਹੋਏ ਇੱਕ ਮਸ਼ੀਨ ਚਲਾਈ ਗਈ ਤੇ ਸੰਜੇ ਤਲਵਾਰ ਦੇ
ਤਾਂ ਤਾਲਾ ਲਾ ਦਿੱਤਾ ਗਿਆ, ਚਾਬੀ ਹੱਥ 'ਚ ਨਜ਼ਰ ਆ ਰਹੀ ਹੈ। ਤਮਾਮ ਰੋਕਾਂ ਕੰਮ ਨਾ ਆਈਆਂ। Congress ਪਾਰਟੀ ਦੀਆਂ ਦਾ ਪ੍ਰਦਰਸ਼ਨ।
ਆ ਕਟਰ ਮਾਰ ਕੇ ਹੱਥ ਵੀ ਸਾੜਨ ਦੀ ਕੋਸ਼ਿਸ਼ ਕੀਤੀ ਹੈ। ਆ ਜਲਨ ਹੋ ਰਹੀ ਹੈ। ਦੇਖੋ, ਵੀਡੀਓ ਪੂਰੀ ਬਣੀ ਹੈ, ਕਿਵੇਂ ਬੰਦੇ ਦੀ ਤਸਵੀਰ ਕਰੋ ਤੇ ਹੱਥ ਦੇ ਵਿੱਚ ਚਾਬੀ ਫੜੀ ਹੈ,
ਤਾਂ ਚਾਬੀ ਨਜ਼ਰ ਆ ਰਹੀ ਹੈ।
ਹੱਥ ਦੇ ਵਿੱਚ ਤਾਲਾ,
ਤਾਂ ਵੱਡਾ ਪ੍ਰਦਰਸ਼ਨ ਕਾਮਯਾਬ ਹੋਇਆ Congress ਪਾਰਟੀ ਦਾ।
ਉਹ ਦੇਖੋ
ਉਹਦੀ ਫੋਟੋ ਖਿੱਚੋ ਉਹਦੇ ਹੁਕਮ ਤੇ।
ਕਿਹਨਾਂ ਦੇ ਹੁਕਮ ਤੇ ਹੋਇਆ, ਉਹਨਾਂ ਦੇ
ਉਹ ਭੱਜ ਰਿਹਾ ਉਹਦੇ ਕਹਿਣ ਤੇ।
ਸਰ, ਇੱਕ ਮਿੰਟ ਆਓ ਜੀ, ਕੋਈ ਆਫੀਸਰ। ਮੈਮ, ਇੱਕ ਮਿੰਟ ਪਲੀਜ਼।
ਡਿਊਟੀ ਤੇ ਪਤਾ ਹੀ ਲੱਗ ਜਾਣਾ।
ਮੈਮ, ਇੱਕ ਮਿੰਟ ਪਲੀਜ਼ ਆ ਜਾਓ। ਕੋਈ ਜਵਾਬ ਦੇ ਨਹੀਂ ਹੈਗਾ ਜੀ।
ਆਰੇ ਚਲਾਉਣੇ, ਮੈਂ ਕਿਹਾ ਕੁਛ ਡੰਡੇ ਮਾਰ ਲੈਣ, ਪਾਣੀ ਮਾਰ ਲੈਣ, ਅਥਰੂ ਗੈਸ ਮਾਰ ਲੈਣ, ਇਹ ਆਰੇ ਚਲਾਉਣ ਵਾਲਾ ਕਿੱਥੋਂ ਆ?
ਫਸਟ ਟਾਈਮ ਹੋਇਆ ਜੀ ਮੈਨੂੰ ਲੱਗਦਾ ਇਹ।
ਜ਼ਿੰਦਗੀ 'ਚ ਕਿਤੇ ਨਹੀਂ, ਮੁਗਲ ਰਾਜ ਵੇਲੇ ਹੋਇਆ। ਇਹ ਡੰਡੇ ਮਾਰਨ, ਪਾਣੀ ਮਾਰਨ, ਅਥਰੂ ਗੈਸ ਮਾਰਨ, ਇਹ ਤਾਂ ਹਰਿਆਣੇ ਬਾਰਡਰ ਤੇ ਨਹੀਂ ਹੋਇਆ ਜਿਹੜਾ ਇਹਨਾਂ ਨੇ ਕੀਤਾ।
ਤੇ ਛਾਲੇ ਪੈ ਗਏ ਨੇ ਤਾਂ ਜਵਾਬਦੇਹ ਕੋਈ ਨਹੀਂ ਹੈਗਾ, ਕੋਈ ਜਵਾਬਦੇਹ ਨਹੀਂ ਹੈ ਇੱਥੇ। ਤਾਂ ਵੱਡੇ ਪ੍ਰਦਰਸ਼ਨ ਦੇ ਵਿੱਚ Congress ਪਾਰਟੀ ਕਾਮਯਾਬ ਹੋਈ ਹੈ। ਤਾਂ ਤੁਸੀਂ ਇਹ ਤਾਲਾ ਦੇਖ ਸਕਦੇ ਹੋ। ਇਹ ਤਾਲਾ ਜਿਹੜਾ ਰਵਨੀਤ ਸਿੰਘ ਬਿੱਟੂ, ਸਾਂਸਦ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾਰ ਹੋਰਾਂ ਵੱਲੋਂ ਲਾਇਆ ਗਿਆ। ਕਟਰ ਦਾ ਯੂਜ਼ ਕੀਤਾ ਗਿਆ ਸੀ, ਪਰ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਪਿੱਛੇ ਰਹਿ ਗਈਆਂ। ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਮੁਲਾਜ਼ਮ ਨਹੀਂ ਸੀ, ਕਾਰਪੋਰੇਸ਼ਨ ਨੇ ਕੀਤਾ ਇਹ ਕੰਮ। ਕਮਿਸ਼ਨਰ ਦੇ ਕਹਿਣ ਤੇ ਸਾਡੀਆਂ ਬਾਹਾਂ ਵੱਢਣ ਦੀ ਕੋਸ਼ਿਸ਼ ਕੀਤੀ ਆ। ਕਾਰਪੋਰੇਸ਼ਨ ਕਮਿਸ਼ਨਰ ਤੇ ਉਹਦੇ ਕਹਿਣ ਤੇ ਐਮਐਲਏ ਚੱਲਦੇ ਆ, ਐਮਐਲਏ ਉਹ ਚਲਾਉਂਦੇ ਆ, ਤੇ ਇਸ ਕਰਕੇ ਇਹ ਕੰਮ ਕਾਰਪੋਰੇਸ਼ਨ ਦਾ ਹੈ।
ਜੀ ਬਿਲਕੁਲ।
ਕਿਆ ਤੁਸੀਂ ਦੇਖ ਸਕਦੇ ਹੋ, ਬਾਹਰੋਂ ਨਗਰ Congress ਨੇ ਲਾਇਆ ਤਾਂ ਅੰਦਰੋਂ ਨਗਰ ਨਿਗਮ ਨੇ ਤਾਲਾ ਲਾ ਛੱਡਿਆ। ਬਾਹਰ ਉਂਗਲਾਂ ਵੱਢਣ ਨੂੰ ਤਿਆਰ ਸੀ, ਅੰਦਰੋਂ ਖੁਦ ਨਗਰ ਨਿਗਮ ਨੇ ਤਾਲਾ ਲਾਇਆ। Congress ਪਾਰਟੀ ਤੋਂ ਪਹਿਲਾਂ ਨਗਰ ਨਿਗਮ ਨੇ ਅੰਦਰੋਂ ਵੀ ਤਾਲਾ ਲਾ ਦਿੱਤਾ ਸੀ। ਤਾਂ ਖਬਰ ਇਹ ਹੈ ਵੀ ਜਿਹੜਾ ਤਾਲਾ Congress ਪਾਰਟੀ ਲਾਉਣ ਆਈ ਸੀ, ਉਸ ਤੋਂ ਪਹਿਲਾਂ ਨਗਰ ਨਿਗਮ ਲੁਧਿਆਣਾ ਨੇ ਪਹਿਲਾਂ ਹੀ ਅੰਦਰੋਂ ਜੜ ਦਿੱਤਾ ਗਿਆ ਸੀ। ਆਇਓ ਤਾਲਾ ਵਾ ਜਿਹੜਾ ਨਗਰ ਨਿਗਮ ਲੁਧਿਆਣਾ ਨੇ ਅੰਦਰੋਂ ਜੜਿਆ ਸੀ Congress ਪਾਰਟੀ ਦੇ ਤਾਲੇ ਤੋਂ ਪਹਿਲਾਂ। Congress ਪਾਰਟੀ ਨੇ ਬਾਅਦ ਚੋਂ ਤਾਲਾ ਜੜਿਆ। ਨਗਰ ਨਿਗਮ ਨੇ ਕਿਤੇ ਨਾ ਕਿਤੇ Congress ਪਾਰਟੀ ਦਾ ਸਮਰਥਨ ਜ਼ਰੂਰ ਕੀਤਾ ਇਹ ਤਾਲਾ ਲਗਾ ਕੇ। ਆਹ ਤਾਲਾ ਜਿਹੜਾ ਵਾ ਨਗਰ ਨਿਗਮ ਦੇ ਬਾਹਰ ਲਾ ਦਿੱਤਾ ਗਿਆ ਤਾਂ Congress ਪਾਰਟੀ ਕਿਤੇ ਨਾ ਕਿਤੇ ਆਪਣੇ ਪ੍ਰਦਰਸ਼ਨ ਦੇ ਵਿੱਚ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ੍ਰੀ ਅਕਾਲ।